ਗੌੜੀ ਮਹੱਲਾ ਪੰਜਵਾ ਤੁਝ ਨੂੰ ਕਉ ਨਰੀ ਜਾਵੇ ਤੋਹੀ ਜੇ ਕੋਈ ਹੰਕਾਰ ਕਰੇ ਕਿ ਮੈਂ ਪਰਮੇਸ਼ਰ ਨੂੰ ਪ੍ਰਸੰਨ ਕਰ ਸਕਦਾ ਹਾਂ ਇਹ ਸੱਚੇ ਬਾਦਸ਼ਾਹ ਸਨਮੁਖ ਚਿੱਤ ਜੋੜ ਕੇ ਗੁਰ ਸਿੱਖੋ ਤੱਕੋ ਹਉ ਕਿਸੇ ਪਰਮੇਸ਼ਰ ਆਪ ਕੋ ਬਗੈਰ ਕੌਣ ਆਪ ਨੂੰ ਪ੍ਰਸੰਨ ਕਰ ਸਕਦਾ ਹੈ ਕੋਈ ਹੈ ਕੀ ਪਦਾਰਥ ਦੇ ਕੇ ਅਰਥ ਸਕਦਾ ਜਦੋਂ ਸਾਰੇ ਪਦਾਰਥ ਤੇ ਧਰਤੀ ਚੀਜ਼ੀ ਕੀ ਕਰੇ ਜਿਸ ਨੂੰ ਸਭ ਕੁਝ ਹੋਏ ਧਰਤੀ ਨੂੰ ਚੀਜ਼ਾਂ ਰੁਕੇ ਕੋਈ ਕੋਈ ਸਾਰੀਆਂ ਧਰਤੀ ਜੋ ਚੀਜ਼ਾਂ ਪੈਦਾ ਹੁੰਦੀਆਂ ਐ ਐਵੇਂ ਚੰਦ ਹਨੇਰਾ ਕੀ ਕਰੇ ਸੂਰਜ ਕੀ ਰਾਤ ਕਿਉਂ ਮਾਰਾ ਤੈਨੂੰ ਕੌਣ ਪ੍ਰਸੰਨ ਕਰ ਸਕਦਾ ਖੋਬ ਗੈਰ ਤੇਰਾ ਰੂਪ ਸਭ ਦੇਖ ਮੋਹੀਏ ਤੇਰਾ ਰੂਪ ਸੰਸਾਰ ਹੈ ਜਾਂ ਬਣਾਏ ساری ਦੁਨੀਆ ਮੋਤ ਹੋ ਗਈ ਜਿੱਥੇ ਜਿੱਥੇ ਕੋਈ ਪਰ ਗਿਆ ਉੱਥੇ ਹੀ ਫਸਿਆ ਬੈਠਾ ਉਹ ਕਿਸੇ ਪਾਸੇ ਛੁੱਟ ਕੇ ਤੇਰੀ ਵੱਲ ਨੂੰ ਆ ਹੀ ਨਹੀਂ ਸਕਦਾ ਐਸਾ ਮਾਰਾ ਮਾਇਆ ਦਾ ਰੂਪ ਸਰੁਆਇ ਤੇਰਾ ਰੂਪ ਆਕਾਰ ਬਣਾਇਆ ਨਹੀਂ ਜਿਹੜਾ ਸਾਰਾ ਸੰਸਾਰ ਕਿਨੂੰ ਵੇਖ ਕੇ ਸਾਰੀ ਸ਼੍ਰੀਤੀ ਮੋਹਤ ਹੋ ਚੁੱਕੀ ਹੈ ਰਹਾਉ ਸੁਰਗ ਪਿਆਲ ਮਿਰਤ ਧੂ ਮੰਡਲ ਇਸ ਤੇ ਮਨੁੱਖਾ ਵਾਸਤੇ ਇਹ ਅਹਿਜਾ ਰੂਪ ਹੈ ਜੀ ਸਰੂਪ ਆਪ ਹੀ ਹੈ ਸਰਗ ਲੋਕ ਦੇ ਵਿੱਚ ਦੇਵਤਿਆਂ ਚ ਪਤਾਲ ਲੋਕ ਦੀ ਨਾਗਾਂ ਚ ਮ륵 ਲੋਕ ਵਿੱਚ ਜੰਪੂਰੀ ਵਿੱਚ ਊਮੰਡੇ ਤਿਸੀਏ ਮੰਡੇ ਗੋਲਾਕਾਰ ਸੰਸਾਰ ਚੱਕਰ ਵਿੱਚ ਪਰਗੋ ਸਮਾਨ ਨੂੰ ਏਕੈ ਉਹੀ ਸਿਖੇ ਪਾਸ਼ੰ ਸਾਰਿਆਂ ਵਿੱਚ ਸਮਾਇਆ ਹੋਇਆ ਹੈ ਤੇ ਉਹੀ ਮਾਰਾ ਪ੍ਰੋਖ ਹੋ ਕੇ ਅੰਤ ਨੂੰ ਕਲ ਲੋ ਕਰਨ ਵਾਲਾ ਹੋਵੇਗਾ ਸੇਵ ਸੇਵ ਕਰਤ ਸਗਲ ਕਰ ਜੂ ਰਹੇ ਸਾਰੇ ਹੀ ਸ਼ਿਵ ਕਲਿਆਣ ਸਰੂਪ ਕੋ ਕੇ ਸਿਰਵ ਕਲਿਆਣ ਸਰੂਪ ਕੋ ਕੇ ਸ਼ਿਵ ਸ਼ਾਂਤੀ ਦੇ ਦੇਣ ਵਾਲੇ ਪਰਮੇਸ਼ਵਰ ਉਹ ਸ਼ਿਵ ਜੀ ਆਦਕ ਵੀ ਏ ਮਹਾਰਾਜ ਮਹਾਦੇਵ ਕੋ ਕਹਿ ਸਦਾ ਸਿ ਨਰੰਕਾਰ ਕਾ ਚਿੰਤਨੇ ਕੋ ਕਈ ਮਹਾਦੇਵ ਨੂੰ ਸ਼ਿਵ ਜੀ ਦੱਸੀ ਫਿਰਦੇ ਆ ਉਹ ਸ਼ਿਵ ਤਾਂ ਨਰੰਕਾਰ ਦਾ ਨਾਮਾ ਮਾਲਕ ਹੈ ਉਹ ਨਰੰਕਾਰ ਜਿਹੜਾ ਸ਼ਿਵ ਪਰਮੇਸ਼ਵਰ ਕਲਿਆਣ ਸੂਭ ਏ ਕਹ ਕਲਿਆਣ ਸੂਭ ਸਾਡੀ ਕਲਿਆਣ ਕਰ ਏ ਕਲਿਆਣ ਸੂਭ ਸਾਡੀ ਕਲਿਆਣ ਕਰ ਇਸ ਪ੍ਰਕਾਰ ਸਾਰੇ ਹੱਥ ਜੋੜਦੇ ਆ ਮੰਦਰ ਮੰਪੇ ਬੋਧਾ ਰੀੜ ਕੇ ਲੇਵਾ ਲਉਂਦੇ ਹਨ ਸਰਬ ਮਾਇਆ ਸ਼ਿਵਾ ਦਾ ਮੋਹ ਹੈ ਤੇ ਕਲਿਆਣ ਸਰੂ ਪਰਮੇਸ਼ਰ ਸਾਨੂੰ ਵਾਰੇ ਹੋਈ ਦਿਓ ਸਰਬ ਮਾਇਆ ਠਾਕੁਰ ਤੇਰੀ ਦੂਹੀ ਇਹ ਸਾਰਿਆਂ ਦੇ ਮਾਇਆ ਕਿਰਪਾ ਦੁਸ਼ਤੀ ਕਰਨ ਵਾਲੇ ਠਾਕੁਰ ਪਰਮੇਸ਼ਰ ਇਹ ਸਾਰਿਆਂ ਤੇਰੀ ਬਿਹਾਈ ਫਿਰਦੀ ਹੈ ਜੇ ਤੂੰ ਪਰਮੇਸ਼ਰ ਤੇ ਇਥੋਂ ਬਗੈਰ ਸਾਹਿਬ ਮੁਰਦਾ ਹੀ ਦੇਖੀਦੇ ਹਨ ਪਾਤਸ਼ਾਹ ਸਾਰਿਆਂ 'ਚ ਤੇਰੀ ਕਿੰਤਾ ਕਰਕੇ ਤੇਰੀ ਮਿਹਰਮਾਨੀ ਕਰਕੇ ਤੇਰੀ ਦੁਹਾਈ ਕਾਰਜ ਫਿਰ ਰਹੀ ਹੈ ਪਾਤਸ਼ਾਹ ਪਾਉਣ ਠਾਕੁਰ ਨਾਮ ਤੂੰ ਮਰਾ ਇਹ ਠਾਕ ਦਾ ਅਕਾਲ ਪੁਰਖ ਮਾਲਕ ਪਾਤਸ਼ਾਹ ਨੂੰ ਕਮਿਤ ਕਰਨ ਵਾਲਾ ਆਪਕਾ ਹੀ ਨਾਮ ਹੈ ਨਾ ਜੀ ਉਹ ਖੁਦਾਈ ਨਿਰਮਲ ਸੀਤ ਲੋਹੀ ਇਹ ਮਾਰਾ ਸਾਰੇ ਸੁਖਾਂ ਦੇ ਦੇਣ ਵਾਲਾ ਵੀ ਤੂੰ ਆਪ ਹੈ ਨਿਰਮਲ ਉਜਲ ਸੂਰਬ ਮਾਇਆ ਦੇ ਮੋਹ ਤੋਂ ਮਲ ਤੋਂ ਰਹਿਤ ਵੀ ਜੀ ਹੁਣ ਹੈ ਸਰਬ ਮਾਇਆ ਦੇ ਨਿਰਮਲ ਉਹਦਾਈ ਨਿਰਮਲ ਸੀਤਲੋਹੀ ਸੁਖ ਦੇ ਦੇਣ ਵਾਲਾ ਨਿਰਮਲ ਉਜਲ ਸੀਤਲ ਸ਼ਾਂਤ ਰੂਪ ਉਹ ਹੀ ਆਗਦਾਈ ਰੂਪ ਹੈ ਇੱਕ ਗਿਆਨ ਜੋ ਵੇਦ ਸਾਖੀ ਨੇ ਨੇਤ-ਨੇਤ ਕਰਕੇ ਕਹਿੰਦੇ ਹਨ ਗਿਆਨ ਧਿਆਨ ਨਾਨਕ ਵਡਿਆਈ ਇਸ ਕੇ ਪਾਪਾ ਨਿਰਗੁਣ ਰੂਪ ਦਾ ਗਿਆਨ ਸਰਗੁਣ ਰੂਪ ਦਾ ਧਿਆਨ ਸਾਤ ਭੰਤੀ ਤੇਰੀ ਵਡਿਆਈ ਸ਼ਾਂਤ ਤੇਰੇ ਸਿਉ ਗਾਲ ਗੁਰੂ ਅਸੀਂ ਤਾਂ ਮਾਰੇ ਇਹੋ ਹੀ ਸਮਝੀ ਹੈ ਸਾਰੇ ਸੰਤਾਂ ਨਾਲ ਜਿਹੜਾ ਮਿਲ ਕੇ ਗੱਲਾਂ ਨੂੰ ਗਲੋਹੀ ਕਰਨਾ ਹੈ ਨਾ ਮਹਾਤਮਾ ਨਾਲ ਮਿਲ ਕੇ ਜਿਹੜਾ ਪਰਸ਼ੁਨ ਉਤਰ ਕਰਨੇ ਹੈ ਕੀਰਤਨ ਭਜਨ ਕਰਨੇ ਇਹੋ ਹੀ ਸਾਡਾ ਗਿਆਨ ਹੈ ਇਹੋ ਹੀ ਸਾਡਾ ਧਿਆਨ ਹੈ ਇਹੋ ਸਾਡੀ ਭਗਤੀ ਹੈ ਸਰਸੰਗਤ ਜਿਹਦੇ ਜਿਹੜਾ ਤੀਛੇ ਆਉਣੇ ਹੈ ਪਰਮੇਸ਼ਰ ਉਹ ਸਾਰੇ ਜਾਨ ਵਿੱਚ ਮੁੱਕ ਜਾਂਦੇ ਨੇ ਜਰਗੁਣ ਦੇਾਰੇ ਸਰਸੰਗਤ ਦੇ ਧਿਆਨ ਮੁੱਕ ਜਾਂਦੇ ਆ ਸਾਰੀਆਂ ਭਗਤੀਆਂ ਸਰਵਨ ਸਿਮਰਨਾਦ ਕਹਨੀਆਂ ਵਿੱਚ ਸੁਆਗਤ ਹੋ ਜਾਂਦੀ ਹੈ ਜਿਹੜੀਆਂ ਤੇਰੇ ਪਿਆਰਾਂ ਨਾਲ ਮਿਲ ਕੇ ਗੱਲਾਂ ਕਰਨੀਆਂ ਤੇਰੀ ਪ੍ਰਾਪਤੀ ਵਾਲੇ ਜਿਹੜੇ ਜੁੜੇ ਹੋਏ ਆ ਉਹਨਾਂ ਨਾਲ ਮਿਲ ਕੇ ਗੱਲਾਂ ਕਰਨੀਆਂ ਸਾਦਾ ਮਿਰਗੁਣ ਦਾ ਗਿਆਨ ਸਰਗੁਣ ਦਾ ਗਿਆਨ ਤੇ ਸਾਰੀਆਂ ਵਡਿਆਈਆਂ ਭੂਮਿਕਾ ਦੀਆਂ ਤੁਰੀਆਦ ਕਾਣੀਆਂ ਇਹੋ ਹੀ ਹੈ ਤੇਰੇ ਸੰਤਾਂ ਭਗਤਾਂ ਨਾਲ ਜਿਹੜੇ ਤੇਰੀ ਪ੍ਰਾਪਤੀ ਦੇ ਨਾਮ ਮਿਲੇ ਹੋਏ ਤੇ ਰਸੂਲ ਜਿਹੜੇ ਉਹਨਾਂ ਨਾਲ ਮਿਲ ਕੇ ਗੱਲਾਂ ਨੂੰ ਕਰਨਾ ਹੈ ਕਿਉਂਕਿ ਪ੍ਰਭੂ ਜੀ ਬਸ ਸਾਧ ਕੀ ਰਸਨਾ ਇਹ ਉਹ ਦਾਤ ਉਹਨਾਂ ਤੋਂ ਹੀ ਪ੍ਰਾਪਤ ਹੁੰਦੀ ਹੈ ਗੌਲੀ ਮੁਹੱਲਾ ਪੰਜਵਾ ਮਿਲੋ ਪਿਆਰੇ ਜੀਆ ਬੇਨਤੀਆਂ ਕਰੀਏ ਏ ਪਿਆਰੇ ਜੀ ਸਾਡੇ ਤਾਂ ਹੀ ਮਿਲਣਾ ਕਰੋ ਕੋਠੋ ਹਾਰੀਏ ਜੀਆ પતિ ਨੂੰ ਕਹਿੰਦੇ ਆ ਗੁਜਰਾਤ ਦੇ ਜਿਲ੍ਹੇ ਤੇ ਜੀਆ ਜੀਆ ਆਪਣੇ ਪਤੀ ਨੂੰ ਇਸਤਰੀਆਂ ਕਿਆ ਕਰਦੀਆਂ ਕਿੱਥੇ ਵਾਹਿਗੁਰੂ ਨੇ ਇਸ ਤਰਕਾਰ ਕਹਿਣਾ ਹੈ ਮਿਲੋ ਪਿਆਰੇ ਜੀਆ ਮਿਲੋ ਪਿਆਰੇ ਜੀਆ ਏ ਜੀਆ પતિ ਪਰਮੇਸ਼ਰ ਦੇ ਪਿਆਰੇ ਅਕਾਲ ਪੁਰਖ ਸਾਨੂੰ ਮਿਲਣਾ ਕਰੋ ਇਹ ਗੁਜਰਾਤ ਦੀ ਜ਼ਿਲ੍ਹੇ ਦੀ ਬੋਲੀ ਹੈ ਜੀਆ ਪਤੀ ਨੂੰ ਕਹਿਣਾ ਪ੍ਰਭ ਕੀਆ ਤੂੰ ਮਾਰਾ ਥੀਆ ਮਿਲੋ ਤੇ ਮਰੇ ਜੀਆ ਹੋਰ ਵੀ ਕਈ ਬੋਲੀਆਂ ਨੇ ਬਲਤੋਹੀ ਨੂੰ ਕੋਤਰਾਤ ਨੂੰ ਤ੍ਰੰਬੀ ਵਗਾਰਾ ਕਹਿਣਾ ਨਾਪਲਾ ਪਕੜ ਨੂੰ ਇਹ ਜੀ ਬੋਲੀ ਹੈ ਉਹਨਾਂ ਦੀ ਸਾਰੀ ਚਲੋ ਕੀ ਕਰਨੀ ਹੈ ਪ੍ਰਭ ਕੀਆ ਤੂੰ ਮਾਰਾ ਥੀਆ ਤੂੰ ਕੀਆ ਤੂੰ ਮਾਰਾ ਥੀਆ ਹੈ ਪ੍ਰਭ ਅਕਾਲ ਪੁਰਖੋ ਕਿ ਆਪ ਦਾ ਸਾਰਾ ਸੰਸਾਰ ਕੀਤਾ ਹੋਇਆ ਥੀਆ ਹੋਇਆ ਹੈ ਆਪਣੀ ਇਹ ਸਾਰਾ ਰਚਿਆ ਹੈ ਆਪ ਹੀ ਸਾਰੀ ਨੀ ਪਾਲਣਾ ਕਰਦੇ ਹੋ ਸਾਰਾ ਸਾਰਾ ਜਿੰਨਾ ਹੈ ਆਪ ਦਾ ਕੀਤਾ ਹੋਇਆ ਈਆ ਹੋਇਆ ਹੈ ਰਹਾ ਇਹ ਬਾਣੀਆਂ ਦੀ ਬੋਲੀ ਈਆ ਕਹਿੰਦੇ ਐ ਰਹਾਉ ਆਣਕ ਜਨਮ ਬਹੁ ਜੂਨੀ ਭ੍ਰਮਿਆ ਅਨੇਕਾਂ ਜਨਮਾਂ ਚ ਮਾਰੇ ਬਾੜੀਆਂ ਜੂਨਾ ਚ ਪੈ ਪੈ ਕੇ ਭਰਮ ਦੇ ਆਏ ਕਈ ਵਾਰੀ ਗੱਡੂ ਕਈ ਵਾਰੀ ਕੱਛੂ ਕਈ ਵਾਰੀ ਕਿਊ ਹੈ ਸੱਪ ਕੋ ਕਿਲੀਆਂ ਅਦਕ ਜੋਨੇ ਕੰਜਨ ਮਾ ਜਮਾਂ ਦੀਆਂ ਜੂਨਾ ਕੀ ਪਰਮਦੇ ਆਏ ਹੋ ਬਹੁਰ ਬਹੁਰ ਦੁੱਖ ਪਾਇਆ ਮੁਰ ਮੁਰ ਕੇ ਇਹਨਾਂ ਜੂਨਾ ਕੀ ਸੰਕਲਪ ਦੇ ਨਾਲ ਜਿਸ ਤਰਕਾਰ ਸੁਖ ਦੇ ਜੀ ਤੀਤਾ ਮੋਹ ਕਰ ਵਾਸੀ ਵਿਆਸ ਕਹਿੰਦਾ ਤੀਤਾ ਮੋਹ ਨਾ ਕਰ ਮੈਂ ਆਪਣਾ 100 ਜਨਮਾ ਮੈਨੂੰ ਗਿਆਨ ਹੈ ਜੋ ਪਿੱਛੇ ਮੈਂ ਜਨਮ ਘਾਰੇ ਹੈ ਇੱਕ ਵਾਰੀ ਮੈਂ ਕਹਿੰਦੇ ਬਿੱਲਾ ਬਣਿਆ ਬਿੱਲੇ ਬਣੇ ਨੂੰ ਹੋਰ ਬਾੜ ਬੁੱਲੇ ਮਾਰ ਗਏ ਇਹ ਤੋ 7 ਜਨਮ ਮਿਲੇ ਦੇ ਧਾਰੇ ਫੇਰ ਮੈਂ ਗਦਾ ਬਣਿਆ ਧੋਕੀਆਂ ਦਾ ਕੋਤੂ ਵੀ ਮੈਨੂੰ ਪੱਠੇ ਨਾ ਪਾਇਆ ਕੰਨ ਭੁੱਖਾ ਰੱਖਿਆ ਕੰਨ ਘਾੜ ਕੇ ਲੱਦ ਕੇ ਲਿਆਇਆ ਕੰਨ ਲੀੜੇ ਤੋਣਵਾਤੇ ਫੇ ਲਿਆਇਆ ਕੰਨ ਮੈਂ ਦਰਦ ਹੋ ਗਿਆ ਦੰਦ ਕੱਟ ਗਏ ਖਾਂ ਖਾਦਾ ਨਾ ਜਾਇਆ ਕਰ ਉਥੇ ਕਿਸੇ ਪ੍ਰਕਾਰ ਘਾਲ ਚੁਗੈ ਨਾ ਜਾ ਕਰ ਫੇ ਮੇਰੇ ਲਾਗਾ ਲੱਗ ਗਿਆ ਮੇਥੋਂ ਭਾਰ ਚੱਕ ਕੇ ਤੁਰਿਆ ਰੋ ਜਾਵੇ ਤੋਗੀ ਗਾਰੇ ਜੀ ਮੈਨੂੰ ਛੱਡ ਗਏ ਫੇ ਮੇਰੇ ਉੱਤੇ ਨਹੀਂ ਕਹਿੰਦੇ ਲੋਕ ਲੰਘਦੇ ਰਹੇ ਗਾਰੇ ਜੀ ਖੁੱਬੇ ਦੇ ਤੋਂ ਨਹੀਂ ਤਾਇਰ ਰੱਖ ਕੇ ਅੱਗੇ ਚੱਪਿਆ ਕਰਨ ਖਤਮ ਜਨ ਮੇਰੇ ਕਾਮ ਨੇ ਕਿਉਂ ਬੜਾ ਦੁਖੀ ਹੋ ਕੇ ਮਰਿਆ ਇਸ ਪ੍ਰਕਾਰ ਦੀਆਂ ਜੂਨਾ ਪਿਤਾ ਮੈਂ ਭੋਗੀਆਂ ਮੈਨੂੰ ਮੋਹ ਨਾ ਕਰ ਮੇਰੀ ਦੇਹ ਨਾਲ ਕਿਉਂ ਅਭੀ ਆਸਰੂ ਸੁਖਦੇਵ ਨੇ ਆਪ ਦਾ ਬਰਾਤ ਕਸ਼ਨ ਕੀਤਾ 100 ਜਨਮ ਦੱਸਿਆ ਸੀ ਸਾਧ ਸੰਗੇ ਜੀ ਬਹੀਰ ਫਰਮਾਉਂਦੇ ਹਨ ਬਹੁਰ ਬਹੁ ਦੁਖ ਅਨਕ ਜਨਮ ਬਹੁ ਜੋਨੀ ਭ੍ਰਮਿਆਂ ਦੇ ਕਾਂ ਜਨਮ ਧਾਰ ਧਾਰ ਕੇ ਬਾਹਰੋਂ ਜੀਉਣੇ ਤੇ ਮਾਰਾ ਭਰਮੋਂ ਆਇਆ ਹੈ ਬਹੁਰ ਬਹੁ ਦੁਖ ਪਾਇਆ ਬਹੁਰ ਬਹੁ ਮੂਲ ਮੂਲ ਕੇ ਦੁਖ ਨੂੰ ਪਾਉਣੇ ਕੀ ਚਾਹੇ ਉਮਰੀ ਕਿਰਪਾ ਤੇ ਮਾਨੁਸ ਦੇਹ ਪਾਈ ਹੈ ਈਸ਼ ਦੀ ਕਿਰਪਾ ਹੋਈ ਸਕੇ ਪਾਰਸ਼ਾ ਮੂਖਾ ਦੇ ਤਰਾਪਤ ਹੋਈ ਹੈ ਦੇਹੋ ਦਰਸ ਹਾਰ ਰਾਇ ਈਹ ਰੀ ਰਾਜਾ ਆਏ ਆਪ ਦੇ ਮਿਲਨ ਬਾਅਦ ਤੂੰ ਮੂਖਾ ਦੇ ਜੈਨੂ ਆਉਦੇ ਦਰਸ਼ਨ ਦੇ ਹੋਏ ਪਰਮੇਸ਼ਰ ਅਸੀਂ ਕਿਰਪਾ ਕਰੋ ਹੁਣੋ ਕੋਈ ਹੋਵਾ ਜੋ ਤਿਸ ਭਾਣਾ ਜੇ ਭਾਰੇ ਉਹ ਹੀ ਮਹਾਰਾਜ ਦਾ ਪਿਆਰਾ ਹੋਇਆ ਜੋ ਤਿਸ ਵਾਹਿਗੁਰੂ ਨੂੰ ਭਾ ਗਿਆ ਹੈ ਉਹ ਹੀ ਪਾਉਂ ਬਰਕਾਰਾ ਵਰਤਿਆ ਜੋ ਤਿਸ ਵਾਹਿਗੁਰੂ ਨੂੰ ਭਾਉਂਦਾ ਅਸੀਂ ਅਵਰ ਨਾ ਕਿਨਹੀ ਕੀ ਤਾ ਅਵਰ ਕਿਸੇ ਨੂੰ ਕੀ ਕਰਨਾ ਅਸੀਂ ਕੋਈ ਕਰ ਨਹੀਂ ਸਕਦਾ ਸੀ ਨਾ ਹੋਰ ਕਿਸੇ ਨੇ ਜੋ ਤਿਸ ਨੂੰ ਭਾ ਗਿਆ ਉਹ ਵਾਹਿਗੁਰੂ ਦਾ ਰੂਪ ਹੋ ਗਿਆ ਔਰ ਨਹੀਂ ਕੋਈ ਕਰ ਸਕਦਾ ਉਹਨਾਂ ਆਪ ਹੀ ਕਿਰਪਾ ਕਰਕੇ ਮਿਲ ਲਿਆ ਹੈ। ਤੂੰ ਮਰ ਹੈ ਭਾਣਾ ਭਰਮ 모ਹ 모ਹ ਅੰਦਰ ਜਾਮੀ ਸੱਚੇ ਪਾਤਸ਼ਾਹ ਤੇਰੇ ਭਾਣੇ ਵਿੱਚ ਜਿਨ੍ਹਾਂ ਦਾ ਚਿਰਤ ਮਾਇਆ ਦੇ 모ਹ 모ਹ ਆ ਗਿਆ ਉਹ ਧਰਮ ਵੀ ਰਹਿੰਦੇ ਜੂਨਾਗੇ। ਉਹ ਵਾਰ-ਵਾਰ ਆਵਾਗੋਂ ਤੇਰੇ ਤੇਰੀ ਯਾਈ ਅਨੇਵੀ ਪਹਿਲਾਂ ਮਾਇਆ ਦਾ 모ਹ ਜਿਹੜਾ ਚਿੰਬੜ ਗਿਆ ਉਹਨਾਂ ਨੂੰ ਉਹਦੇ ਕਰਕੇ ਧਰਮ ਪੈਗੇ। ਧਰਮ ਕਰਕੇ ਜੂਨਾਜ 모ਹ ਦੇ 모ਹ ਰਹਿੰਦੇ ਆ। ਕਿ ਵੀ ਤੈਨੂੰ ਦਾ ਅਭਿਤੀ ਕੀ ਕੀਏ ਮਹਾਰਾਏ ਹੁਣੋ ਜਾਗਤ ਨਾਹੀ ਸੁਪਾ ਮਾਇਆ ਦਾ ਮੋਹ ਹੈ ਜੀਵ ਜਾਗਦਾ ਨਹੀਂ ਹੈ ਹਰ ਵੇਲੇ ਸੁਪਾ ਹੀ ਰਹਿੰਦਾ ਹੈ ਆਪਣੇ ਆਪ ਨੂੰ ਜਾਗਦਾ ਮੰਨਦਾ ਹੈ ਸੁਪਾ ਮੰਨਦਾ ਨਹੀਂ ਤੇ ਹੈ ਸੁਪਾ ਤੇ ਜਾਗਦਾ ਕੋਈ ਨਹੀਂ ਹੈ ਜਾਗਣਾ ਤੇ ਸੋਣਾ ਬਹੁਤ ਪ੍ਰਕਾਰ ਦਾ ਹੈ ਜਿਹੜਾ ਬੁਰਾਂ ਦੀ ਕਿਰਪਾ ਕਰਕੇ ਸ਼ਬਦ ਕਰਕੇ ਜਾਗ ਪੈਂਦਾ ਹੈ ਗਿਆਨ ਅਵਸਥਾ ਚ ਉਹ ਵੀ ਜੇਰੀਪੀ ਨਹੀਂ ਸੁਣਦਾ ਹੈ ਵੇ ਨੋ ਸੁਨੋ ਤੋਂ ਪ੍ਰਾਨ ਪਤ ਪਿਆਰੇ ਪ੍ਰਭੂ ਦੇ ਪਸੀ ਤਿਆਰੇ ਕਾਲਪੁਰਖ ਸਾਡੀ ਦੁਨੀਆ ਚੋ ਗੂੰਜਤੀ ਸੁਣਵਾਤ ਕੋ ਕਿਰਪਾ ਨਿਧ ਦਇਆਲਾ ਕਿਰਪਾ ਦੇ ਸਮੁੰਦਰ ਹੈ ਦਇਆ ਦੇ ਘਰ ਪਰਮੇਸ਼ਰ ਰਾਖ ਲਿਓ ਪਿਤਾ ਪ੍ਰਭ ਮੇਰੀ ਸਾਥ ਤੁਸਾਂ ਹੋ ਇਸ ਮਰਖ ਵਾਹਿਗੁਰੂ ਸਾਡੀ ਰੱਖਿਆ ਕਰ ਲੋ ਆਪ ਸਤਿਗੁਰੂ ਜੀ ਕਹਿੰਦੇ ਹਮ ਅਨਾਥ ਹੈ ਕਰ ਪ੍ਰਤ ਪਾਲਾ ਅਸੀਂ ਮਾਰਾ ਨਾਥ ਗਰੀਬ ਹਾਂ ਯਤੀਮ ਹਾਂ ਸਾਗੇ ਪ੍ਰਤੀ ਤਾਈ ਆਪ ਹੀ ਪਾਲਣਾ ਕਰੋ ਜਿਸ ਨੂੰ ਤੁਮਹਿ ਦਿਖਾਇਉ ਦਰਸ਼ਨ ਜਿਨਾਂ ਨੂੰ ਹਕੇ ਬਾਦਸ਼ਾਹ ਆਪ ਦਾ ਦਰਸ਼ਨ ਤੁਸੀ ਦਿਖਾਉਣਾ ਕੀਤਾ ਹੈ ਸਾਧ ਸੰਗਤ ਕਹੇ ਪਾਛੇ ਵੀ ਸੰਗਤ ਦੇ ਪਿੱਛੇ ਸ਼ਰਨ ਪਾ ਕੇ ਦਰਸ਼ਨ ਦਿਖਾਏ ਜੋ ਸੰਗਤ ਦੇ ਪਿੱਛੇ ਤੇ ਸ਼ਰਨ ਪਏ ਹੈ ਉਹਨਾਂ ਨੂੰ ਦਰਸ਼ਨ ਆਦਿਨ ਕਰਾਇਆ ਹੈ ਆਪ ਦੇ ਸਰੂਪ ਦਾ ਸਰ ਕਿਰਪਾ ਧੂਰ ਦੇਹੁ ਸੰਤਨ ਕੀ ਜਿੰਨਾ ਸੰਤਾਂ ਕੋ ਮਾਰੇ ਪਿੱਛੇ ਪੈ ਕੇ ਤੇ ਦਰਸ਼ਨ ਹੁੰਦੇ ਆ ਕਿਰਪਾ ਕਰਕੇ ਉਹਨਾਂ ਪਿਆਰਿਓ ਸੰਤਾਂ ਦੀ ਸਾਨੂੰ ਚਰਨ ਧੂੜ ਬਖਸ਼ੋ ਇਹ ਸਰਦਾ ਬਖਸ਼ੋ ਜੀ ਸੁਖ ਨਾਨਕ ਇਹ ਬਾਛ ਅਸੀਂ ਜੋ ਮਾਰੇ ਇਹ ਸੁਖ ਸਾਰੀਆਂ ਮੁਕਤੀਆਂ ਨਾਲੋਂ ਵੰਸ਼ੇ ਚਾਹੁੰਨੇ ਆ ਸੰਤ ਦੀ ਧੂੜ ਸਾਨੂੰ ਪ੍ਰਾਪਤ ਹੋਵੇ ਗੌੜੀ ਮਹੱਲਾ 5 ਵਾ ਉਹ ਤਾਂ ਕਹ ਬਲਿਹਾਰੀ ਸਤਿਗੁਰੂ ਸੱਚੇ ਪਾਤਸ਼ਾਹ ਫਰਮਾਉਂਦੇ ਨੇ ਗੁਰਸਿੱਖੋ ਅਸੀਂ ਉਹਨਾਂ ਤੋਂ ਬਲਿਹਾਰ ਜਾਣੇ ਕੁਰਬਾਨ ਜਾਣੇ ਹਾ ਕਹ ਕੇਵਲ ਨਾਮ ਆਧਾਰੀ ਉਹ ਕੋਣ ਸੰਤ ਹੈ ਜਿਨ੍ਹਾਂ ਦੇ ਤਿਗਲਿਕ ਪ੍ਰਵੇਸ਼ੇ ਕੋ ਨਾਮ ਦਾ ਹੀ ਆਸਰਾ ਹੋਰ ਸਾਰੇ ਆਸਰੇ ਛੜਿ ਗਏ ਆ ਨਾਉ ਭੰਗ ਪੀਂਦੇ ਆ ਨਾਉ ਖੀਮਾ ਖਾਂਦੇ ਆ ਨਾ ਸਲਕਾ ਪੀਂਦੇ ਆ ਨਾ ਕਿਸੇ ਪ੍ਰਕਾਰ ਦੀ ਅਗਰ ਸ਼ਰਾਬਾਂ ਪੀਂਦੇ ਆ ਸਭ ਜਾਨ ਤੋਂ ਬਚੇ ਹੋਏ ਜਿਹੜੇ ਹਨਗੇ ਤੇ ਕੇਵਲ ਪਰਮੇਸ਼ਰ ਦੇ ਨਾਮ ਦਾ ਆਸਰਾ ਹੈ ਅਗੇ ਉਹਨਾਂ ਪਿਆਰਿਆਂ ਗੁਰਮੁਖਾਂ ਸੰਤਾਂ ਤੋਂ ਬਿਹਾਰ ਕੁਰਬਾਨ ਜਾਂਨੇ ਹਾ ਰਹਾਉ ਮਹਿਮਾਤਾ ਕੀ ਕੀਤਕ ਗਨੀਏ ਉਹਨਾਂ ਗੁਰਮੁਖ ਪਿਆਰਿਆਂ ਸੰਤਾਂ ਦੀ ਜਿਹੜੀ ਵਡਿਆਈ ਹੈ ਮੈਂ ਨਾ ਕਿੰਨੀ ਗਿਣਕੇ ਦਸੀਏ ਵਿਚਾਰ ਕੇ ਦਸੀਏ ਜਨ ਪਾਰ ਬ੍ਰਹਮ ਰੰਗ ਰਾਤੇ ਪ੍ਰਮਾਤਮਾ ਦੇ ਜਨ ਪਿਆਰੇ ਤੋਂ ਪਾਰ ਤੋਂ ਪਰਮੇਸ਼ੁਰ ਦੇ ਪ੍ਰੇਮ ਕੀ ਰਤੇ ਰਹਿੰਦੇ ਹਨ ਹਰ ਵਕਤ ਸੁਖ ਸਹਿਜ ਆਨੰਦ ਤਿਨੋ ਸੰਗ ਉਹਨਾਂ ਦੀ ਸੰਗਤ ਕਰਕੇ ਸਾਧ ਸੰਗੇ ਜੀ ਇਹ ਦੁਨੀਆਂ ਦੇ ਰਾਜ ਦਾ ਸੁਖ ਅਤੇ ਜੋਗ ਆਨੰਦ ਦਾ ਸੁਖੋ ਸਹਿਜ ਸੁਖ ਸਹਿਜ ਅਕਿੰਕੁ ਸੁਖ ਦਾ ਆਨੰਦ ਉਹ ਵੀ ਸੰਗਤ ਕਰਕੇ ਪ੍ਰਾਪਤ ਹੁੰਦਾ ਹੈ ਔਰ ਸੰਸਾਰ ਅਵਰ ਨਾਂ ਦਾ ਤੋਹਨ ਪਿਆਰਿਓ ਜੈਸਾ ਹੋਰ ਕੋਈ ਦਾਤਾ ਨਹੀਂ ਜਿਹੜਾ ਜੰਮਣ ਮੰਨ ਤੋਂ ਛੁਟਕਾਰਾ ਕਰਾ ਕੇ ਵਾਹਿਗੁਰੂ ਨਾਲ ਮਿਲ ਦੇਵੇ ਉਹੀ ਵਾਹਿਗੁਰੂ ਨੇ ਦਾਤੇ ਬਣਾਏ ਹਨ ਜਗਤ ਉਧਾਰਨ ਸੀ ਆਏ ਉਹ ਤੋਂ ਉਹਦੀ ਆਮ ਮੁਕਤ ਹੋ ਜਾਣਗੇ ਮਾਲਕ ਨੇ ਉਹਨਾਂ ਦੀ ਬਾਤ ਕੀ ਸ਼ੰਕਾ ਕਰਦੇ ਹੋ ਕੋਤੋਂ ਜਗ ਦੇ ਉਧਾਰ ਵਾਸਤੇ ਆਏ ਨਿਸਕਾਰਪਕਾਰ ਕਰਨੋਂ ਆਪੇ ਆਏ ਖੰਮ ਜੋ ਜਨ ਦਰਸ ਪਿਆਸਾ ਉਹ ਕੌਣ ਗੁਰਖੰ ਜਿਹੜੇ ਭਾਈ ਜਨ ਵਾਹਿਗੁਰੂ ਦੇ ਦਰਸ਼ਨ ਦੀ ਪਿਆਸ ਵਾਲੇ ਹੈ ਹੋਰ ਜਿੰਨਾਂ ਦੀ ਭੁੱਖਾਂ ਸਾਰੀਆਂ ਮਿਟ ਗਈਆਂ ਹਨ ਮਹਾਰਾਜ ਦਰਸ਼ਨ ਦੀ ਪਿਆਸ ਤੋਂ ਵੀ ਨਹੀਂ ਛੇ ਹੀ ਨਹੀਂ ਕੋਈ ਫੁਰਦੀ ਉਨਕੀ ਸ਼ਰਨ ਪਰ ਸੂਤਰਿਆ ਉਹ ਗੁਰਮਖੋ ਜਿਹੜੇ ਸ਼ਰਨ ਪਾਏ ਜਾਂਦਾ ਸੰਸਾਰ ਸਮੁੰਦਰ ਤੋਂ ਦੁਨੀਆ ਡੁੱਬ ਰਹੀ ਹੈ ਜੋ ਤਰ ਜਾਂਦਾ ਮੁਕਤ ਹੋ ਜਾਂਦਾ ਕਿਨਾਰ ਮੁਕਤੀ ਦੇ ਕਿਨਾਰੇ ਤੇ ਪਹੁੰਚ ਜਾਂਦਾ ਹੈ ਸੰਤ ਸੰਗ ਪੂਰਨ ਆਸਾ ਸੇਗੁਰਕਾਰ ਸਰਸੰਗ ਵਿਚਰ ਕੇ ਉਹਦੀ ਆਸਾ ਜਿਵੇਂ ਝੂੰ ਨੂੰ ਰਾਜ ਮਿਲ ਗਿਆ ਸੀ ਆਸ਼ਾ ਵੀ ਪੂਰੀਆਂ ਹੋ ਜਾਂਦੀਆਂ ਹਨ ਤਾ ਕੈ ਚਰਨ ਪਰੋ ਤਾ ਜੀਵਾ ਉਹਨਾਂ ਪਿਆਰ ਨਾਲ ਚੰਨੀ ਪਈ ਤਾਂ ਜਿਉਂਦੇ ਹੋਈ ਦਾ ਜੀਵਨ ਮੁਕਤੀ ਪਾਈਦੀ ਹੈ ਜਨ ਕੈ ਸੰਗ ਨਿਹਾਲ ਮਹਾਰਾਜੀ ਸਰੀਰ ਕਰਕੇ ਪਿਆਰਿਆਂ ਦੀ ਸੰਗਕ ਮਿਲੇ ਤਾਂ ਨਿਹਾਲ ਹੋ ਜਾਂਦਾ ਹੈ ਮਨਮਾਨੀ ਸਰੀਰ ਕਰਕੇ ਭਗਤਨ ਕੀ ਰੇਣ ਹੋਏ ਮਨਮਾਨੀ ਜੀ ਰੱਜ ਬੈਠੇ ਕਰਕੇ ਭਾਵ ਭਗਤੀ ਕਰਦੇ ਹੈ ਕੋਨੇ ਦੀ ਰੇਂਤੂਰ ਬਣ ਜਾਵੇ ਮੇਰਾ ਮਨੋ ਉਹ ਪ੍ਰਭੂ ਕਿਰਪਾਲਾ ਕਿਰਪਾਲੂ ਹੋ ਉਹ ਹੰਕਾਰ ਸਾਡਾ ਮਿਟ ਜਾਵੇ ਸੰਗਤ ਕਰਕੇ ਰਾਜ ਜਵਨ ਅਬਦ ਜੋਦੀਸਾ ਜੇ ਹਾਲ ਦਾ ਮਾਲਕ ਬਣ ਤੂੰ ਤਾਂ ਵੀ ਨਾਸ ਹੋ ਜਾਣਾ ਜੇ ਕੋਈ ਜਵਾਨੀ ਭੋਗ ਨੂੰ ਫੇਰ ਵੀ ਬੁਢੇਪਾ ਆ ਜਾਣਾ ਉਮਰ ਜਿਹੜੀ ਉਹ ਵੀ ਮੁੱਕ ਜਾਣੀ ਹੈ ਜੋ ਕੋਈ ਦਿਸਰੇ ਰਾਜ ਜਵਾਨੀ ਉਮਰ ਆਦਿਕ ਸਭ ਕਿਸ ਜੁਗਮਹਿ ਘਾਟੇ ਕੋਈ ਕਾਲ ਯੁਗੀ ਉਹ ਸਾਧਵੀ ਲੱਖ ਵਰੇ ਦੀ ਉਮਰ ਸੀ ਤੇ ਲੱਖ ਵਰੇ ਦੀ ਉਮਰ ਦੇ ਵਿੱਚ ਜੇ ਚੌਥਾ ਹਿੱਸਾ ਜਾਨੀ ਸਮਝੀਏ ਤਾਂ 10000 ਵਰਾਂ ਜਵਾਨੀ ਭੋਗਦੇ ਸੀ ਅਤੇ ਫਿਰ ਦਵਾਪਰ ਦੇ ਤ੍ਰੇਟੇ ਦੇ ਵਿੱਚ 10000 ਵਰੇ ਦੀ ਉਮਰ ਸੀ ਜੇ ਚੌਥਾ ਇਸ ਸਮ ਮੰਨੀਏ ਤਾਂ 2000 ਵਰਾਂ ਜਵਾਨੀ ਭੋਗਦੇ ਸਨ ਇਸੇ ਪ੍ਰਕਾਰ ਸ੍ਰੇਟੇਂ ਦਵਾਪਰ ਦੇ 10000 ਵਰੇ ਦੀ ਉਮਰ ਸੀ ਜੇ ਕਰਕੇ ਚੌਥਾ ਇਹ ਸਭ ਮੰਨੀਏ ਫੇਰ ਵੀ ਸਾਹ ਸੰਗੇ ਜੀ ਇਸ ਪ੍ਰਕਾਰ 250 ਬਣਾ ਜਵਾਨੀ ਭੁਗਦੇ ਸੀ ਪਰ ਹੁਣ ਕਲਯੁਗ ਦੇ ਜਮਾਨੇ ਸਾਰੇ ਦੀ ਉਮਰ ਕਿਸੇ ਦੀ ਭਾਗਾ ਵਾਲੀ ਹੁੰਦੀ ਹੈ 15 ਸਾਲ ਬਾਲਕ ਬਕਾ ਚਲੇ ਜਾਂਦੇ ਐ 85 ਸਾਲ ਤੋਂ ਬਾਅਦ ਬਡੇਪੇ ਦੇ ਨਾਲ ਕੁਝ ਨਹੀਂ ਕਰ ਸਕਦਾ ਇਹੀ ਜੀ ਹਾਲਤ ਹੋ ਜਾਂਦੀ ਹੈ ਵਿਚਾਲੇ ਸਮੇਂ ਚ ਕੁਝ ਸੰਸਾਰ ਦੀ ਉਤਪਤੀ ਕਰਨੀ ਕੁਝ ਨਿਆਣਿਆਂ ਨੂੰ ਲਾਡ ਲਡਾਉਣਾ ਕੋਈ ਤਰੀਕੇ ਜਿਹੇ ਹਾਰ ਕਰਨੇ ਕੁਝ ਖਾਣ ਪੀਣ ਦਾ ਉਦਮ ਕਰਨਾ ساری ਉਮਰ ਇਉਂ ਗੁਜ਼ਰ ਜਾਂਦੀ ਹੈ ਕੋਈ ਸਭੀ ਗੁਰੂ ਜੀ ਕਹਿੰਦੇ ਹਮ ਰਾਜ ਜੋਗਨ ਅਬਦ ਜੋਗ ਦੀ ਜੁਲ ਸਮੇਂ ਦਾ ਰਾਜ ਪ੍ਰਾਪਤ ਹੋ ਜਾਣਾ ਜਾਂ ਜੋਗਨ ਜਵਾਨੀ ਪ੍ਰਾਪਤ ਹੋ ਜਾਣੀ ਅਬ ਉਮਰ ਜੋ ਦੂਸਰੀ ਹੱਦ ਸਭ ਇੱਕ ਯੁੱਗ ਮਹਿ ਘਟਿਆ ਸਾਰੇ ਯੁੱਗਾਂ ਨੂੰ ਸਾਰੇ ਇਸ ਯੁੱਗ ਦੇ ਵਿੱਚ ਘੱਟ ਹੀ ਘੱਟ ਹੈ ਘੱਟ ਗਿਆ ਹੈ ਨਾ ਉਹਨਾਂ ਰਾਜ ਕਿਸੇ ਦਾ ਰਹਿ ਸਕਦਾ ਐਵੇਂ ਥੋੜਾ ਜਿਹਾ ਰਾਜ ਨਾ ਫਿਰ ਹੌਲਾ ਪਾਏ ਜਾਂਦੇ ਮਾਂ ਜਵਨੀ ਕੋ ਹੋ ਸਕਦਾ ਕਈ ਕਲਮ ਖੱਟ ਲੈਂਦੇ ਐ ਕੋਈ ਉਮਰ ਘਾਟੀ ਮੁਕ ਜਾਂਦੀ ਐ ਕੋਈ ਰੋਗਾ ਵੀ ਗਰਸੀ ਜਾਂਦੀ ਐ ਸਭ ਕੁਝ ਯੁੱਗ ਦੇ ਚ ਘਟਦਾ ਹੀ ਜਾ ਰਿਹਾ ਕਲਯੁਗ ਵਿੱਚ ਪਿਛਲੇ ਯੁੱਗਾਂੋਂ ਘਾਟਾ ਹੀ ਘਾਟਾ ਹੈ ਨਾਮ ਨਿਦਾਨ ਸਾਧ ਨਾਮ ਤਾਂ ਨਿਰਮਲ ਇੱਕ ਪਰਮੇਸ਼ੁਰ ਦਾ ਨਾਮ ਵੀ ਵਾਰੀ ਐ ਮਨੁੱਖਾ ਜਨ ਕੋ ਕਲਯੁਗ ਚ ਪਿਛਲੇ ਯੁੱਗਾਂੋਂ ਵੱਡਾ ਇਹ ਗੁਣ ਹੈ ਇਹ ਨਾਮ ਦਾ ਖਜ਼ਾਨਾ ਜਿਹੜਾ ਸਾਰੇ ਨੇਕਤਨ ਦੇ ਵੀਰ ਰੂਪ ਰਹਿਣ ਵਾਲਾ ਹੈ ਕਿੰਨੇ ਨੂੰ ਉਜਲ ਕਰਨ ਵਾਲਾ ਹੈ ਮਨ ਨੂੰ ਇਹੋ ਨਾਨਕ ਹਰ ਧਨ ਖਾਟਿਆ اے ਭਾਈ ਅਕਾਲ ਪੁਰਖ ਦੀ ਦਾਤ ਹੈ ਗੁਰੂ ਸਾਹਿਬ ਜੀ ਕਹਿੰਦੇ ਅਸੀਂ ਖੱਤਨਾ ਕੀਤੇ ਇਹ ਖੱਤੋ ਜੀ ਖੱਤਨਾ ਉਮਰ ਬਾਕੀ ਥੋੜੀ ਹੈ ਅਜੇ ਜਵਾਨੀ ਵੀ ਥੋੜੀ ਹੈ ਰਾਜ ਸੁਖ ਵੀ ਥੋੜਾ ਹੈ ਪਰਿਵਾਰ ਵੀ ਆਗਿਆਕਾਰ ਭਵੇਂ ਨਹੀਂ ਪਰ ਪਰਮੇਸ਼ਰ ਦੇ ਨਾਮ ਦਾ ਖਜ਼ਾਨਾ ਖੱਟ ਲਵੋ ਇਸ ਕਰਕੇ ਸਾਰਿਆਂ ਜੁਗਾਂ ਨਾਲ ਜੋਤਿ ਪ੍ਰਾਪਤ ਕਰਾਂਗੇ ਰਾਜ ਜੋਗਨ ਅਬਦ ਜੋ ਦੀਸੈ ਸੋ ਕੁਛ ਯੁਗ ਮੈਂ ਘਾਟਿਆ ਨਾਮ ਨਿਦਾਨ ਸਦ ਨਾਮ ਸਦ ਨਿਰਮਲ ਇਹ ਨਾਨਕ ਹਰ ਧਨ ਘਾਟਿਆ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤ